ਹਾਂਜੀ, ਨਮਸਕਾਰ ਸਰ, ਕਿਆ ਨਾਮ ਹੈ ਜੀ?
ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਹੁਲ ਗਰਗ ਬਾਵਾ ਤੇ ਅੱਜ ਮਹਾਂਕਾਲ ਬਲੱਡ ਸੇਵਾ ਦੇ ਵੱਲੋਂ ਸਾਰੀ ਸਮਾਜਿਕ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਅੱਜ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਹੈ ਕਿ ਰਾਮ ਮੰਦਰ ਨੂੰ ਇੱਕ ਸਾਲ ਪੂਰਾ ਹੋਣ ਦੀ ਖੁਸ਼ੀ 'ਚ ਲੰਗਰ ਲਗਾਇਆ ਗਿਆ ਹੈ। ਦੇਖੋ ਜੀ, ਸਾਰੇ ਬਹੁਤ ਸਾਥ ਦਿੰਦੇ ਸਾਡੇ ਵਿਜੇ ਗੁਪਤਾ ਜੀ, ਸਾਡੀ ਪੂਰੀ ਟੀਮ ਮਹਾਂਕਾਲ ਬਲੱਡ ਸੇਵਾ ਦੀ ਤੇ ਸਾਡੇ ਕੋਲ ਭਾਈ ਕਨ੍ਹਈਆ ਸੁਸਾਇਟੀ, ਅਮਨ ਵੈਲਫੇਅਰ, ਸਾਰੀਆਂ ਟੀਮਾਂ ਸਾਡੀਆਂ ਸਾਡੇ ਕੋਲ ਹਾਜ਼ਰੀ ਲਵਾ ਕੇ ਗਈਆਂ ਨੇ ਤੇ ਸਭ ਦਾ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨਾਲੇ ਇੱਕ ਸਾਲ ਪੂਰੇ ਹੋਣ ਤੇ ਵਧਾਈ।
ਬਾਬਾ ਜੀ, ਕਿੰਨੇ ਵਜੇ ਦਾ ਲਗਾਇਆ ਲੰਗਰ ਤੁਸੀਂ?
ਇਹ ਸਵੇਰੇ ਬਾਰਾਂ ਵਜੇ ਲੰਗਰ ਸ਼ੁਰੂ ਹੋ ਗਿਆ ਸੀ ਜੀ ਤੇ ਪ੍ਰਭੂ ਇੱਛਾ ਤੱਕ ਜਦੋਂ ਤੱਕ ਵੀ ਚੱਲਦਾ ਹੈ, ਕਿਉਂਕਿ ਤੁਹਾਡੇ ਵਰਗੇ ਦਾਨੀ ਸੱਜਣ ਕੋਈ ਨਾ ਕੋਈ ਰੂਪ ਚ ਆ ਕੇ ਕੋਈ ਨਾ ਕੋਈ ਸਮਾਨ ਜਾਂ ਹੋਰ ਉਹ ਆਟੋਮੈਟਿਕ। ਜਿਵੇਂ ਪਿਛਲੀ ਵਾਰ ਅਸੀਂ ਖੀਰ ਦਾ ਲਾਇਆ ਸੀ, ਉਸ ਵੇਲੇ ਵੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਤੇ ਡੇਢ ਕੁਇੰਟਲ ਤੇ ਅਸੀਂ ਪੰਜ ਸਾਢੇ ਪੰਜ ਕੁਇੰਟਲ ਦੀ ਖੀਰ ਜੋ ਵਰਤਾਈ ਗਈ ਸੀ ਪਿਛਲੀ ਵਾਰ। ਇਸ ਵਾਰ ਵੀ ਕੜੀ ਚਾਵਲ ਦਾ ਲੰਗਰ ਅਟੁੱਟ ਵਰਤ ਰਿਹਾ ਤੇ ਪ੍ਰਭੂ ਰਾਮ ਦੀ ਇੱਛਾ ਦੇ ਨਾਲ। ਸਾਰਿਆਂ ਦਾ ਧੰਨਵਾਦ ਜਿਹੜੇ ਉਹਨੇ ਸਹਿਯੋਗ ਕਰਦੇ ਨੇ।
ਕਿੰਨਵਾਂ ਲੰਗਰ ਹੈ ਜੀ ਇਹ?
ਇਹ ਦੂਸਰਾ ਲੰਗਰ ਹੈ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।